sajjan kumar ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ। ਹੁਣ ਇੱਕੀ ਫਰਵਰੀ ਨੂੰ ਸੁਣਾਈ ਜਾਵੇਗੀ ਸਜ਼ਾ। ਦਿੱਲੀ ਦੀ ਰੋਜ਼ ਐਵੀਨਿਊ ਕੋਰਟ ਦੇ ਵਿੱਚ ਸਜ਼ਾ ਸੁਣਾਈ ਜਾਵੇਗੀ। ਇਕਤਾਲੀ ਸਾਲ ਪੁਰਾਣੇ ਕੇਸ ਦੇ ਵਿੱਚ ਦਰਅਸਲ ਦੋਸ਼ੀ ਠਹਿਰਾਇਆ ਗਿਆ। ਦਿੱਲੀ ਦੇ ਵਿੱਚ ਪਿਓ ਪੁੱਤ ਦੇ ਕਤਲ ਦੇ ਨਾਲ ਇਹ ਪੂਰਾ ਮਾਮਲਾ ਜੁੜਿਆ ਹੋਇਆ ਹੈ। ਚੁਰਾਸੀ ਦੇ ਨਾਲ ਜੁੜੇ ਦੂਜੇ ਮਾਮਲੇ ਦੇ ਵਿੱਚ ਪਹਿਲਾਂ ਤੋਂ ਹੀ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ sajjan kumar। ਤਾਂ sajjan kumar ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਦਿੱਲੀ ਪੁਲਿਸ ਦੇ ਵੱਲੋਂ sajjan kumar ਨੂੰ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ। ਉੱਥੇ ਪੀੜਤਾਂ ਵੱਲੋਂ ਵੀ ਇਹੀ ਮੰਗ ਰੱਖੀ ਗਈ ਹੈ। ਹਾਲਾਂਕਿ ਹੁਣ ਇੱਕੀ ਫਰਵਰੀ ਨੂੰ ਕੋਰਟ ਦੇ ਵੱਲੋਂ, ਅਦਾਲਤ ਵੱਲੋਂ ਆਪਣਾ ਫੈਸਲਾ ਸੁਣਾਇਆ ਜਾਵੇਗਾ, sajjan kumar ਨੂੰ ਸਜ਼ਾ ਸੁਣਾਈ ਜਾਵੇਗੀ। ਦਿੱਲੀ ਦੀ ਰੋਜ਼ ਐਵੀਨਿਊ ਕੋਰਟ ਆਪਣੀ ਜਿਹੜਾ ਕਿ ਫੈਸਲਾ ਸੁਣਾਏਗੀ, ਸਜ਼ਾ ਸੁਣਾਵੇਗੀ। ਇਕਤਾਲੀ ਸਾਲ ਪੁਰਾਣੇ ਕੇਸ ਦੇ ਵਿੱਚ ਪਿਛਲੇ ਦਿਨ ਹੀ ਦਰਅਸਲ ਕੋਰਟ ਦੇ ਵੱਲੋਂ sajjan kumar ਨੂੰ ਦੋਸ਼ੀ ਠਹਿਰਾਇਆ ਗਿਆ। ਦਿੱਲੀ ਦੇ ਵਿੱਚ ਪਿਓ ਪੁੱਤ ਦੇ ਕਤਲ ਦੇ ਨਾਲ ਇਹ ਪੂਰਾ ਮਾਮਲਾ ਜੁੜਿਆ ਹੋਇਆ ਹੈ। ਚੁਰਾਸੀ ਦੇ ਨਾਲ ਜੁੜੇ ਦੂਜੇ ਮਾਮਲੇ ਦੇ ਵਿੱਚ ਪਹਿਲਾਂ ਤੋਂ ਹੀ ਹਾਲਾਂਕਿ sajjan kumar ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਇਹ ਦੂਜੇ ਮਾਮਲੇ ਦੇ ਵਿੱਚ ਜੋ ਕਿ ਹੁਣ ਇੱਕੀ ਫਰਵਰੀ ਨੂੰ ਕੋਰਟ ਦੇ ਵੱਲੋਂ ਸਜ਼ਾ ਸੁਣਾਈ ਜਾਵੇਗੀ। ਪਰ ਇਸ ਦੇ ਨਾਲ ਜੁੜੀ ਹੋਈ ਵੱਡੀ ਜਾਣਕਾਰੀ ਹੈ ਕਿ ਦਿੱਲੀ ਪੁਲਿਸ ਵੱਲੋਂ ਤੇ ਪੀੜਤਾਂ ਦੇ ਵੱਲੋਂ sajjan kumar ਨੂੰ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸ਼ੰਕਰ ਨੰਦ ਜੁੜੇ ਹੋਏ ਨੇ। ਸ਼ੰਕਰ, ਇਹ ਵੱਡੀ ਅਪਡੇਟ, ਵੱਡੀ ਖਬਰ, sajjan kumar ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ, ਕੀ ਕੋਈ ਜਾਣਕਾਰੀ?
निश्चित तौर पर देखिए, आज राउज एवेन्यू कोर्ट में जिस तरह से उन्नीस सौ चौरासी सिख दंगे मामले में दोषी करार दिए गए कांग्रेस के नेता sajjan kumar की सजा को लेकर पुलिस ने लिखित जवाब दाखिल कर फांसी की सजा की मांग की है और इस मामले में आगे की कार्रवाई की मांग की है।
The person you are speaking with has put your call on hold.
ਤਾਂ sajjan kumar ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਦਿੱਲੀ ਪੁਲਿਸ ਨੇ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਹੈ। ਪੀੜਤਾਂ ਵੱਲੋਂ ਵੀ sajjan kumar ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ ਤੇ ਹੁਣ ਇੱਕੀ ਫਰਵਰੀ ਨੂੰ ਕੋਰਟ ਦੇ ਵੱਲੋਂ ਆਪਣਾ ਫੈਸਲਾ ਸੁਣਾਇਆ ਜਾਵੇਗਾ, sajjan kumar ਨੂੰ ਸਜ਼ਾ ਸੁਣਾਈ ਜਾਵੇਗੀ। ਦਿੱਲੀ ਦੀ ਰੋਜ਼ ਐਵੀਨਿਊ ਕੋਰਟ ਦੇ ਵੱਲੋਂ ਇਹ ਫੈਸਲਾ ਸੁਣਾਇਆ ਜਾਣਾ। ਦਰਅਸਲ ਇਕਤਾਲੀ ਸਾਲ ਪੁਰਾਣੇ ਕੇਸ ਦੇ ਵਿੱਚ sajjan kumar ਨੂੰ ਜੋ ਕਿ ਦੋਸ਼ੀ ਠਹਿਰਾਇਆ ਗਿਆ ਹੈ। ਮੁੜ ਤੋਂ ਸਾਡੇ ਸਹਿਯੋਗੀ ਸ਼ੰਕਰ ਨੰਦ ਜੁੜੇ ਹੋਏ ਨੇ। ਸ਼ੰਕਰ, ਕੀ ਕੋਈ ਜਾਣਕਾਰੀ?
देखिए, मैं बता रहा था कि जिस तरह से इस मामले में दिल्ली पुलिस के द्वारा इस मामले में जवाब जो है दाखिल करके फांसी की सजा की मांग की गई है, वहीं पीड़ितों की ओर से पेश वकील जो वरिष्ठ वकील है एच एस फुल्का, उन्होंने भी फांसी की सजा की मांग की है। और दिल्ली पुलिस की ओर से जो पेश हुए थे वकील, उन्होंने कहा कि सत्रह फरवरी को निचले अदालत में हड़ताल के चलते वो आज बहस नहीं कर सकते हैं, लिहाजा इस मामले पर जो अगली तारीख वो मुकर्रर किया जाए। तो इस मामले में स्पेशल जज कावेरी बवेजा ने सजा की पर बहस करने के लिए इक्कीस फरवरी को तारीख तय कर दी है। यानी कि अब इक्कीस फरवरी को इस मामले पर जो सजा का ऐलान होगा वो इक्कीस फरवरी को होगा और उस दिन बहस किया जाएगा भले कि कितनी सजा होनी चाहिए कितनी नहीं, इन तमाम मसलों पर दोनों पक्षों की तरफ से उस दिन बहस होगी और उसके बाद हो सकता है कि उसी तारीख को।
ਠੀਕ ਹੈ ਸ਼ੰਕਰ, ਫਿਲਹਾਲ ਦੀ ਪੂਰੀ ਜਾਣਕਾਰੀ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਸੀਨੀਅਰ ਵਕੀਲ ਐਚ ਐਸ ਫੂਲਕਾ ਜੁੜ ਚੁੱਕੇ ਨੇ। ਫੂਲਕਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ news eighteen Punjab ਤੇ। sajjan kumar ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਦਿੱਲੀ ਪੁਲਿਸ ਤੇ ਪੀੜਤਾਂ ਦੇ ਵੱਲੋਂ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ।
ਫੁਲਕਾ ਸਾਹਿਬ।
ਹਾਂਜੀ, ਇਹ ਪਬਲਿਕ ਪ੍ਰੋਸੀਕਿਊਟਰ ਨੇ ਵੀ ਅੱਜ ਆਪਣੀਆਂ ਰਿਟਨ ਸਬਮਿਸ਼ਨ ਦੇ ਦਿੱਤੀਆਂ ਨੇ ਤੇ ਉਹਨਾਂ ਨੇ ਵੀ ਕਿਹਾ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਜੀ,
ਅੱਜ ਜੋ sajjan kumar ਦੇ ਵਕੀਲ ਸੀ, ਉਹਨਾਂ ਨੇ ਟਾਈਮ ਲਿਆ ਕਿਉਂਕਿ ਅੱਜ ਵਕੀਲਾਂ ਦੀ ਸਟ੍ਰਾਈਕ ਆ, ਤੇ ਉਹਨਾਂ ਨੇ ਕਿਹਾ ਕਿ ਇਸ ਕਰਕੇ ਸਾਨੂੰ ਟਾਈਮ ਦਿੱਤਾ ਜਾਵੇ, ਤਾਂ ਸ਼ੁੱਕਰਵਾਰ ਦੀ ਤਰੀਕ ਰੱਖ ਦਿੱਤੀ ਆ।
ਠੀਕ ਹੈ
ਪਰ ਜਿਹੜਾ ਇਹ ਕਤਲ ਦਾ ਕੇਸ ਹੁੰਦਾ ਹੈ, ਇਹ 'ਚ ਤਿੰਨ ਤਰ੍ਹਾਂ ਦੀ ਸਜ਼ਾ ਹੁੰਦੀ ਹੈ ਸਿਰਫ।
ਜੀ।
ਇੱਕ ਕਮ ਸੇ ਕਮ ਹੁੰਦੀ ਹੈ ਉਮਰ ਕੈਦ।
ਹੂੰ ਜੀ। ਆ ਫੁਲਕਾ ਸਾਹਿਬ, ਮੇਰੀ ਆਵਾਜ਼ ਸੁਣ ਪਾ ਰਹੇ ਹੋ? ਆ ਤਾਂ ਮੁੜ ਤੋਂ ਅਸੀਂ ਫੁਲਕਾ ਸਾਹਿਬ ਦੇ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਾਂਗੇ। sajjan kumar ਦੇ ਨਾਲ ਜੁੜੀ ਹੋਈ ਹੈ ਬਹੁਤ ਵੱਡੀ ਖਬਰ ਹੈ। ਦਿੱਲੀ ਪੁਲਿਸ ਤੇ ਪੀੜਤਾਂ ਦੇ ਵੱਲੋਂ sajjan kumar ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ ਤੇ ਹੁਣ ਇੱਕੀ ਫਰਵਰੀ ਨੂੰ ਕੋਰਟ ਦੇ ਵੱਲੋਂ ਆਪਣਾ ਫੈਸਲਾ ਸੁਣਾਇਆ ਜਾਵੇਗਾ, ਸਜ਼ਾ ਸੁਣਾਈ ਜਾਵੇਗੀ। ਦਿੱਲੀ ਦੀ ਰੋਜ਼ ਐਵੀਨਿਊ ਕੋਰਟ ਦੇ ਦਰਅਸਲ ਇਹ ਪੂਰਾ ਮਾਮਲਾ ਜੋ ਕਿ ਚੱਲ ਰਿਹਾ, ਇਕਤਾਲੀ ਇਕਤਾਲੀ ਸਾਲ ਪੁਰਾਣਾ ਇਹ ਪੂਰਾ ਕੇਸ ਹੈ, ਜਿਸ ਕੇਸ ਦੇ ਵਿੱਚ ਪਿਛਲੇ ਦਿਨੀ ਕੋਰਟ ਦੇ ਵੱਲੋਂ sajjan kumar ਨੂੰ ਦੋਸ਼ੀ ਠਹਿਰਾਇਆ ਗਿਆ ਸੀ। ਦਿੱਲੀ ਦੇ ਵਿੱਚ ਪਿਓ ਪੁੱਤ ਦੇ ਕਤਲ ਦੇ ਨਾਲ ਇਹ ਪੂਰਾ ਮਾਮਲਾ ਜੁੜਿਆ ਹੋਇਆ। ਚੁਰਾਸੀ ਦੇ ਨਾਲ ਜੁੜੇ ਦੂਜੇ ਮਾਮਲੇ ਦੇ ਵਿੱਚ ਪਹਿਲਾਂ ਤੋਂ ਹੀ ਹਾਲਾਂਕਿ sajjan kumar ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ। ਤਾਂ ਹੁਣ ਇਕਤਾਲੀ ਸਾਲ ਪੁਰਾਣੇ ਕੇਸ ਦੇ ਵਿੱਚ ਦਿੱਲੀ ਪੁਲਿਸ ਦੇ ਵੱਲੋਂ ਤੇ ਪੀੜਤਾਂ ਦੇ ਵੱਲੋਂ sajjan kumar ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਗਈ ਹੈ। ਖੈਰ, ਹੁਣ ਵੇਖਣਾ ਹੋਵੇਗਾ ਕਿ ਇੱਕੀ ਫਰਵਰੀ ਨੂੰ ਦਿੱਲੀ ਦੀ ਰੋਜ਼ ਐਵੀਨਿਊ ਕੋਰਟ ਦੇ ਵੱਲੋਂ sajjan kumar ਨੂੰ ਕਿੰਨੀ ਸਜ਼ਾ ਸੁਣਾਈ ਜਾਂਦੀ ਹੈ, ਕਿਸ ਤਰੀਕੇ ਦਾ ਆਪਣਾ ਫੈਸਲਾ ਸੁਣਾਇਆ ਜਾਂਦਾ ਹੈ। ਆ ਮੁੜ ਤੋਂ ਸੀਨੀਅਰ ਵਕੀਲ ਐਚ ਐਸ ਫੁਲਕਾ ਸਾਹਿਬ ਜੁੜ ਚੁੱਕੇ ਹਨ। ਹਾਂਜੀ ਫੁਲਕਾ ਸਾਹਿਬ, ਤੁਸੀਂ ਆਪਣੀ ਗੱਲ ਕਹਿ ਰਹੇ ਸੀ, ਉਹ ਜਾਰੀ ਰੱਖੋ
ਅੱਜ ਪਬਲਿਕ ਪ੍ਰੋਸੀਕਿਊਟਰ ਨੇ ਰਿਟਨ ਸਬਮਿਸ਼ਨ ਦਿੱਤੀਆਂ ਨੇ, ਉਹਦੇ 'ਚ ਉਹਨਾਂ ਨੇ ਕਿਹਾ ਕਿ ਇਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਜੀ।
ਤੋ ਅਸੀਂ ਵੀ ਇਹੀ ਮੰਗ ਕਰ ਰਹੇ ਹਾਂ। ਅੱਜ ਵਕੀਲਾਂ ਦੀ ਸਟ੍ਰਾਈਕ ਸੀ, ਤਾਂ ਕਰਕੇ sajjan kumar ਦੇ ਵਕੀਲਾਂ ਨੇ ਟਾਈਮ ਮੰਗਿਆ ਕਿ ਅੱਜ ਉਹ ਨਹੀਂ ਆਰਗੂ ਕਰਨਗੇ ਵਕੀਲਾਂ ਦੀ ਸਟ੍ਰਾਈਕ ਕਰਕੇ, ਤੇ ਤਾਂ ਕਰਕੇ ਸ਼ੁੱਕਰਵਾਰ ਦੀ ਡੇਟ ਫਿਕਸ ਹੋਈ ਆ।
ਠੀਕ ਹੈ।
ਹੁਣ ਜਿਹੜੀ ਇਹਦੇ ਵਿੱਚ,
ਆ ਫੁਲਕਾ ਸਾਹਿਬ, ਤੁਸੀਂ ਜ਼ਿਕਰ ਕਰ ਰਹੇ ਸੀ ਕਿ ਤਿੰਨ ਤਰ੍ਹਾਂ ਦੀ ਸਜ਼ਾ ਹੋ ਸਕਦੀ ਹੈ, ਜੋ ਉਸ ਬਾਰੇ ਜਾਣਕਾਰੀ ਦੇ ਸਕੋ
ਹਾਂ, ਜੋ ਜੋ ਵੀ ਕਤਲ ਦਾ ਕੇਸ ਹੁੰਦਾ, ਤਿੰਨ ਤਰ੍ਹਾਂ ਦੀ ਸਜ਼ਾ ਹੁੰਦੀ ਹੈ।
ਜੀ।
ਪਹਿਲੀ ਤਾਂ ਸਭ ਸਭ ਤੋਂ ਘੱਟ ਜਿਹੜੀ ਹੁੰਦੀ ਆ, ਉਹ ਹੈ ਉਮਰ ਕੈਦ ਦੀ ਸਜ਼ਾ, ਨਾਰਮਲ ਉਮਰ ਕੈਦ ਦੀ ਸਜ਼ਾ, ਤੇ ਉਹਦੇ ਆਮ ਤੌਰ ਦੇ ਉੱਤੇ ਫਿਰ ਚੌਦਾਂ ਸਾਲਾਂ ਬਾਅਦ ਰਿਮਿਸ਼ਨ ਵੀ ਹੋ ਜਾਂਦੀ ਆ, ਤੇ ਉਹਦੇ ਚ ਚੌਦਾਂ ਸਾਲਾਂ ਬਾਅਦ, ਚੌਦਾਂ ਪੰਦਰਾਂ ਸਾਲਾਂ ਬਾਅਦ ਬੰਦਾ ਛੁੱਟ ਜਾਂਦਾ।
ਹੂੰ ਜੀ।
ਦੂਜੀ ਜਿਹੜੀ ਸਜ਼ਾ ਹੁੰਦੀ ਆ, ਉਹ ਹੁੰਦੀ ਆ ਉਮਰ ਕੈਦ ਸਾਰੀ ਉਮਰ, ਟਿਲ ਡੈਥ, ਮੌਤ ਤੱਕ।
ਜੀ।
ਉਹਦੇ ਵਿੱਚ ਸਾਰੀ ਉਮਰ ਉਹਨੇ ਜੇਲ੍ਹ 'ਚ ਹੀ ਰਹਿਣਾ ਹੁੰਦਾ, ਉੱਥੇ ਰਿਮਿਸ਼ਨ ਪੋਸੀਬਲ ਨਹੀਂ ਹੁੰਦੀ।
ਜੀ।
ਤੀਜੀ ਜਿਹੜੀ ਹੁੰਦੀ ਆ, ਮੌਤ ਦੀ ਸਜ਼ਾ ਹੁੰਦੀ ਆ।
ਠੀਕ ਹੈ
ਜੋ ਪਹਿਲਾਂ ਇਹਨੂੰ ਦੋ ਹਜ਼ਾਰ ਅਠਾਰਾਂ 'ਚ ਦਿੱਲੀ ਹਾਈ ਕੋਰਟ ਵੱਲੋਂ ਸਜ਼ਾ ਹੋਈ ਆ, ਉਹ ਉਮਰ ਕੈਦ ਟਿਲ ਡੈਥ ਆ, ਤੇ ਸਾਰੀ ਉਮਰ ਮੌਤ ਤੱਕ ਇਹ ਜੇਲ੍ਹ ਦੇ ਵਿੱਚ ਰਹੇਗਾ।
ਜੀ।
ਤੇ ਹੁਣ ਜਿਹੜੀ ਅਸੀਂ ਡਿਮਾਂਡ ਕਰ ਰਹੇ ਹਾਂ ਕਿ ਹੁਣ ਇਹਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਇਹ ਸਿਰਫ ਇਹ ਦੋ ਕਤਲਾਂ ਦਾ ਕੇਸ ਨਹੀਂ ਹੈ।
ਹੂੰ
ਪੰਜ ਕਤਲਾਂ 'ਚ ਪਹਿਲਾਂ ਸਜ਼ਾ ਹੋਈ ਹੈ, ਦੋ ਹੀ ਹੋ ਗਏ, ਸੱਤ ਕਤਲ ਹੋ ਗਏ। ਇਹ ਸੱਤ ਕਤਲ ਇੱਕ ਵੱਡੀ ਨਰਸੰਹਾਰ ਦਾ ਹਿੱਸਾ ਨੇ ਤੇ ਲੀਡਰ ਸੀ।
ਹੂੰ
ਇਹ ਲੀਡਰ ਸੀ ਮੌਬ ਦਾ, ਉਹ ਉਹਦੇ ਕਰਕੇ ਜੋ ਇਹ ਇਹ ਕੇਸ ਹੈ, ਇਹਦੇ ਵਿੱਚ ਉਹਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਇਹਦੇ ਦੀ ਅਸੀਂ ਡਿਮਾਂਡ ਕਰ ਰਹੇ ਹਾਂ। ਹੁਣ ਸ਼ੁੱਕਰਵਾਰ ਨੂੰ ਇਹਦੇ ਤੇ ਆਰਗੂਮੈਂਟ ਹੋਣਗੇ।
ਫੁਲਕਾ ਸਾਹਿਬ, ਇਕਤਾਲੀ ਸਾਲ ਜੋ ਕਿ ਪੁਰਾਣਾ ਕੇਸ ਹੈ, ਜਿਸ ਕੇਸ ਦੇ ਵਿੱਚ ਕੋਰਟ ਦੇ ਵੱਲੋਂ ਆਪਣੀ ਸਜ਼ਾ ਸੁਣਾਈ ਜਾਣੀ, ਫੈਸਲਾ ਸੁਣਾਇਆ ਜਾਣਾ, ਜੇਕਰ ਤੁਸੀਂ ਥੋੜਾ ਵਿਸਥਾਰ ਦੇ ਨਾਲ ਦੱਸ ਸਕੋ ਪੂਰੇ ਮਾਮਲੇ, ਪੂਰੇ ਕੇਸ ਬਾਰੇ, ਤੁਸੀਂ ਖੁਦ ਪੂਰੇ ਕੇਸ ਦੀ ਪੈਰਵੀ ਕੀਤੀ ਹੈ ਕਿ ਹੁਣ ਤੱਕ ਜੋ ਸੁਣਵਾਈਆਂ ਹੋਈਆਂ ਉਸ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਕਿਹੜੇ ਤੱਥ ਸਾਹਮਣੇ ਆਏ ਨੇ ਜਿਸ ਦੇ ਆਧਾਰ ਤੇ sajjan kumar ਨੂੰ ਦੋਸ਼ੀ ਕਰਾਰ ਦਿੱਤਾ ਗਿਆ ਕੋਰਟ ਦੇ ਵੱਲੋਂ?
ਦੇਖੋ, ਇਹ ਜਿਹੜਾ ਕੇਸ ਆ ਨਾ, ਇਹ ਦੋ ਸਿੱਖਾਂ ਦੇ ਕਤਲ ਦਾ ਕੇਸ ਆ, ਜਸਵੰਤ ਸਿੰਘ ਤੇ ਉਹਨਾਂ ਦਾ ਬੇਟਾ ਤਰਨਦੀਪ ਸਿੰਘ। ਇਹ ਅਜੇ ਯੰਗ ਹੀ ਸੀ ਮੁੰਡਾ, ਸਟੂਡੈਂਟ ਸੀ, ਅਠਾਰਾਂ ਸਾਲ ਦੀ ਉਮਰ ਸੀ।
ਜੀ ਠੀਕ ਹੈ।
ਤੇ ਜਸਵੰਤ ਸਿੰਘ ਹੋਰਾਂ ਤੇ ਇਹਨਾਂ ਦੋਨਾਂ ਨੂੰ, ਪਿਓ ਪੁੱਤ ਨੂੰ ਉਹਨਾਂ ਨੇ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਤੇ ਜਿਉਂਦੇ ਜਲਾਤਾ। ਘਰ ਨੂੰ ਲੁੱਟ ਲਿਆ, ਘਰ ਨੂੰ ਉਸ ਤੋਂ ਬਾਅਦ ਅੱਗ ਲਗਾਤੀ।
ਹੂੰ
ਘਰ ਲੜਕੀਆਂ ਸੀ ਤੇ ਉਹਨਾਂ ਜਸਵੰਤ ਸਿੰਘ ਹੋਰਾਂ ਦੀ ਵਾਈਫ ਸੀ ਤੇ ਉਹਨਾਂ ਦੀ ਬੇਟੀ ਸੀ, ਉਹਨਾਂ ਦੀਆਂ ਭਤੀਜੀਆਂ ਸੀ, ਉਹਨਾਂ ਦੇ ਸਾਰਿਆਂ ਦੇ ਗਹਿਣੇ ਗੁਣੇ ਲੁੱਟ ਲਏ। ਜਸਵੰਤ ਸਿੰਘ ਹੋਰਾਂ ਦੀ ਵਾਈਫ ਦੇ ਚੂੜੀਆਂ ਪਾਈਆਂ ਹੋਈਆਂ ਸੀ, ਚੂੜੀਆਂ ਲਾਹੁਣ ਦੇ ਵਾਸਤੇ ਇੰਨੀ ਬੁਰੀ ਤਰ੍ਹਾਂ ਉਹਨਾਂ ਦਾ ਹਾਲ ਕੀਤਾ ਕਿ ਉਹਨਾਂ ਦੇ ਉਹਨਾਂ ਦਾ ਅੰਗੂਠੀ ਤੋੜ ਦਿੱਤਾ ਉਹਨਾਂ ਨੇ।
ਹੂੰ ਹੂੰ ਜੀ। ਇਹ ਫੁਲਕਾ ਸਾਹਿਬ, ਇਸ ਕੇਸ ਦੇ ਵਿੱਚ sajjan kumar ਸਿੱਧੇ ਤੌਰ ਤੇ ਸ਼ਾਮਲ ਸੀ ਜਾਂ ਹੋਰ ਵੀ ਇਸ ਦੇ ਵਿੱਚ ਕੁਝ ਲੋਕ ਸ਼ਾਮਲ ਸਨ? ਇਹ ਪੂਰੇ ਕੇਸ ਦੀ ਗੱਲ ਕਰੀਏ,
ਨਹੀਂ, ਇਹਦੇ ਚ ਇਹਦੇ ਚ ਮੌਬ ਚ ਉਹਨਾਂ ਨੇ ਇਕੱਲੇ sajjan kumar ਨੂੰ ਪਛਾਣਿਆ, ਉਹਨੂੰ ਪਛਾਣਦੇ ਨਹੀਂ ਸੀ ਜਾਂ ਸੀ ਤਾਂ ਇਹਦੇ ਚ ਇਕੱਲਾ ਕੋਈ ਮੁਲਜ਼ਮ ਸੀਗਾ sajjan kumar.
ਮਤਲਬ sajjan kumar ਤੋਂ ਇਲਾਵਾ ਇਸ ਕੇਸ ਦੇ ਵਿੱਚ ਹੋਰ ਕੋਈ ਨਾਮਜ਼ਦ ਨਹੀਂ ਹੈ?
ਉਹਨਾਂ ਨੇ ਨੇ ਹੋਰ ਕੋਈ ਨਹੀਂ ਹੈ। ਇਹ ਉਹਨਾਂ ਨੇ ਉੱਨੀ ਸੌ ਪਚਾਸੀ ਦੇ ਵਿੱਚ ਹੀ ਉਹਨਾਂ ਨੇ ਆਪਣੇ ਐਫੀਡੇਵਿਟ ਦਿੱਤੇ, ਮਿਸ਼ਰਾ ਕਮਿਸ਼ਨ ਨੂੰ ਵੀ ਦਿੱਤੇ, ਪੁਲਿਸ ਕਮਿਸ਼ਨ ਨੂੰ ਵੀ ਲਿਖਿਆ ਕਿ ਜੀ sajjan kumar ਉਸ ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਕੋਈ ਕੇਸ ਰਜਿਸਟਰ ਨਹੀਂ ਹੋਇਆ।
ਜੀ।
ਤੇ ਉਦੋਂ ਮਗਰੋਂ ਜਾ ਕੇ ਕੇਸ ਰਜਿਸਟਰ ਜੈਨ ਅਗਰਵਾਲ ਕਮੇਟੀ ਨੇ ਡਾਇਰੈਕਟ ਕੀਤਾ, ਜਸਟਿਸ ਜੈਨ ਦੀ ਇੱਕ ਕਮੇਟੀ ਬਣੀ ਸੀ।
ਠੀਕ ਹੈ।
ਉੱਨੀ ਸੌ ਇਕਾਨਵੇਂ ਵਿੱਚ ਜਾ ਕੇ ਕੇਸ ਰਜਿਸਟਰ ਹੋਇਆ। ਉਹਨਾਂ ਨੇ ਪੁਲਿਸ ਨੂੰ ਫਿਰ ਬਿਆਨ ਦਿੱਤੇ ਕਿ sajjan kumar ਮੌਬ ਨੂੰ ਲੀਡ ਕਰ ਰਿਹਾ ਸੀ, ਪਰ ਇਹਨਾਂ ਨੇ ਕੇਸ ਪੁਲਿਸ ਨੇ ਬੰਦ ਕਰ ਦਿੱਤਾ।
ਹੂੰ
ਉਦੋਂ ਮਗਰੋਂ ਜਦੋਂ ਇਹ ਸਰਕਾਰ ਆਈ ਆ, ਐਨਡੀਏ ਦੀ ਸਰਕਾਰ ਦੋ ਹਜ਼ਾਰ ਚੌਦਾਂ ਚ, ਤੇ ਅਸੀਂ ਉਦੋਂ ਡਿਮਾਂਡ ਕੀਤਾ ਕਿ ਜਿਹੜੇ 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 ਕੇਸ ਪੁਲਿਸ ਨੇ ਖੁਦ ਹੀ ਬੰਦ ਕਰ ਦਿੱਤੇ ਨੇ, ਉਹਨਾਂ ਕੇਸਾਂ ਨੂੰ ਰੀਓਪਨ ਕੀਤਾ ਜਾਵੇ ਤੇ ਫਰੈਸ਼ ਇਨਵੈਸਟੀਗੇਸ਼ਨ ਕੀਤੀ ਜਾਵੇ।
ਠੀਕ ਹੈ, ਜੀ ਠੀਕ ਹੈ।
ਉਹ ਸਰਕਾਰ ਨੇ ਕਿਹਾ ਕਿ ਅਸੀਂ ਸਿੱਧਾ ਤਾਂ ਨਹੀਂ ਕਰ ਸਕਦੇ, ਅਸੀਂ ਇੱਕ ਜੱਜ ਜੱਜਾਂ ਦੀ ਕਮੇਟੀ ਅਪਾਇੰਟ ਕਰ ਦਿੰਦੇ ਹਾਂ।
ਹੂੰ
ਇਹਨਾਂ ਨੇ ਸੁਪਰੀਮ ਕੋਰਟ ਦਾ ਰਿਟਾਇਰਡ ਜੱਜ ਜਸਟਿਸ ਮਾਥਰ, ਜੀਪੀ ਮਾਥਰ ਕੀਤਾ।
ਠੀਕ ਹੈ ਜੀ ਜੀ ਮੈਂ ਤੁਹਾਡੀ ਗੱਲ ਸੁਣ ਰਿਹਾ ਜੀ।
ਹੈਲੋ, ਹਾਂਜੀ, ਉਹ ਉਹ ਜੀਪੀ ਮਾਥਰ ਦੀ ਕਮੇਟੀ ਨੇ ਜਦੋਂ ਸਾਰੇ ਕੇਸ ਸਟੱਡੀ ਕੀਤੀ, ਉਹਨਾਂ ਨੇ ਕਿਹਾ ਗਲਤ ਬੰਦ ਕੀਤੀ ਤੇ ਉਹਨੇ ਫਿਰ ਦੋ ਐਨਡੀਏ ਦੀ ਸਰਕਾਰ ਨੇ ਇਸ ਨੂੰ ਫਿਰ ਐਸਆਈਟੀ ਅਪਾਇੰਟ ਕੀਤੀ ਤੇ ਉਹ ਐਸਆਈਟੀ ਨੇ ਇਸ ਕੇਸ ਨੂੰ ਫਿਰ ਰੀਓਪਨ ਕੀਤਾ, ਇਹਦੀ ਇਨਵੈਸਟੀਗੇਸ਼ਨ ਕੀਤੀ ਤੇ ਇਸ ਕੇਸ ਨੂੰ ਇਹਨਾਂ ਨੇ ਫਿਰ ਉਹ ਐਸ ਉਹ ਕੇਸ ਹੈ ਐਸਆਈਟੀ ਦਾ।
ਹੂੰ ਜੀ ਠੀਕ ਹੈ ਠੀਕ ਹੈ ਫੁਲਕਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵਿਸਥਾਰ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਤੇ sajjan kumar ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ, ਦਿੱਲੀ ਪੁਲਿਸ ਦੇ ਤੇ ਪੀੜਤਾਂ ਦੇ ਵੱਲੋਂ sajjan kumar ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਹੈ ਤੇ ਇੱਕੀ ਫਰਵਰੀ ਨੂੰ ਕੋਰਟ ਦੇ ਵੱਲੋਂ ਆਪਣਾ ਫੈਸਲਾ ਸੁਣਾਇਆ ਜਾਵੇਗਾ।